ਜੱਟ ਮੌਜਾਂ ਕਰਦਾ ਏ।
ਅੰਕੜਿਆਂ ਮੁਤਾਬਕ ਅਸੀਂ ਸਹੀ ਹਾਂ। ਇਹ ਮਾਰਚ ਦੇ ਵਿੱਚ ਆਪਣਾ ਸਾਰਾ ਪਾਣੀ ਵਰਤ ਚੁੱਕੇ ਨੇ ਔਰ ਮੰਨਦੇ ਨੇ ਉਹਨਾਂ ਦੇ ਅਫਸਰ ਵੀ। ਬਿਲਕੁਲ ਕੋਈ ਪਾਣੀ, ਬੂੰਦ ਪਾਣੀ ਨਹੀਂ ਮਿਲੂਗੀ, ਚਾਹੇ ਉਹ ਜੋ ਮਰਜ਼ੀ ਕਹਿੰਦੇ ਰਹਿਣ।
हमने गुरुओं से सीखा है, हमने गुरुओं से ये सीखा है कि अगर मेरे पास कोई अनजान व्यक्ति भी आ जाए, उसका पानी पिला करके मैं स्वागत करता हूं। अगर पंजाब प्यासा रहता है, हम अपने हिस्से का पानी काट करके पंजाब के लोगों को दे देंगे।
ਕਲਯੁਗ ਹੈ ਕਲਯੁਗ।
ਗੁਰੂ ਰਾਮਦਾਸ ਰਾਖੋ ਸਰਨਾਈ, ਗੁਰੂ ਰਾਮਦਾਸ ਰਾਖੋ ਸ਼ਰਨਾਈ।
ਅੱਜ ਕੱਲ੍ਹ ਦੋਸਤੋ, ਪੰਜਾਬ ਅਤੇ ਹਰਿਆਣੇ ਵਿਚਕਾਰ ਤਣਾਅ ਦਾ ਮਾਹੌਲ ਬਣਿਆ ਹੋਇਆ ਹੈ। ਤੁਸੀਂ ਰੋਜ਼ਾਨਾ ਟੀਵੀ ਚੈਨਲ ਤੇ ਅਖਬਾਰਾਂ ਵਿੱਚ ਪੰਜਾਬ ਦੇ ਨੇਤਾਵਾਂ ਦੇ ਬਿਆਨ ਸੁਣਦੇ ਹੀ ਹੋਣੇ। ਹਰ ਕੋਈ ਪੰਜਾਬ ਦੇ ਪਾਣੀਆਂ ਦਾ ਰਾਖਾ ਬਣਿਆ ਹੋਇਆ ਹੈ। ਅੱਜ ਕੱਲ੍ਹ ਪੰਜਾਬ ਕੋਲ ਇੱਕ ਬੂੰਦ ਵੀ ਪਾਣੀ ਫਾਲਤੂ ਨਹੀਂ, ਇਹੋ ਜਿਹੇ ਬਿਆਨ ਤੁਸੀਂ ਰੋਜ਼ਾਨਾ ਹੀ ਸੁਣ ਰਹੇ ਹੋਣੇ। ਪੰਜਾਬ ਵਿੱਚ ਆਮ ਆਦਮੀ ਪਾਰਟੀ ਹੋਵੇ ਜਾਂ ਕਾਂਗਰਸ ਪਾਰਟੀ, ਅਕਾਲੀ ਦਲ ਹੋਵੇ ਜਾਂ ਭਾਜਪਾ, ਇਹ ਸਾਰੇ ਪਾਣੀ ਦੇ ਮਸਲੇ ਉੱਪਰ ਪੰਜਾਬ ਦੇ ਹੱਕਾਂ ਦੇ ਰਾਖੇ ਬਣੇ ਹੋਏ ਨਜ਼ਰ ਆ ਰਹੇ ਹਨ। ਕੀ ਇਹ ਰਾਜਨੀਤਿਕ ਪਾਰਟੀਆਂ ਵਾਲੇ ਸੱਚ ਹੀ ਪੰਜਾਬ ਦੇ ਰਾਖੇ ਹੋ ਗਏ ਹਨ ਪਾਣੀਆਂ ਦੇ ਮਸਲੇ ਨੂੰ ਲੈ ਕੇ? ਅੱਜ ਇਸ ਰਾਜਨੀਤੀ ਦੇ ਸੱਚ, ਰਾਜਨੀਤੀ ਦੇ ਗੰਦ ਬਾਰੇ ਜਾਣਕਾਰੀ ਪ੍ਰਾਪਤ ਕਰਨ ਦੀ ਕੋਸ਼ਿਸ਼ ਕਰਾਂਗੇ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਦੋਸਤੋ, ਜੇ ਚੈਨਲ ਨੂੰ ਹਾਲੇ ਤੱਕ ਸਬਸਕ੍ਰਾਈਬ ਨਹੀਂ ਕੀਤਾ ਹੈ ਤਾਂ ਸਬਸਕ੍ਰਾਈਬ ਵੀ ਜ਼ਰੂਰ ਕਰ ਲਓ। ਦੋਸਤੋ, BBMB Bhakra Beas Management Board, ਇਸ ਦੇ ਇੱਕ ਫੈਸਲੇ ਕਰਕੇ ਪੰਜਾਬ ਅਤੇ ਹਰਿਆਣਾ ਆਪਸ ਵਿੱਚ ਸਿੰਗ ਫਸਾਈ ਬੈਠੇ ਹਨ। ਦੋਸਤੋ, ਇਸ ਝਗੜੇ ਦੀ ਸ਼ੁਰੂਆਤ ਕਿੱਥੋਂ ਹੋਈ? ਹਰਿਆਣੇ ਨੇ BBMB ਕੋਲੋਂ ਹਰਿਆਣੇ ਲਈ ਕੁਝ ਅਤਿਰਿਕਤ ਪਾਣੀ, ਆਪਣੇ ਕੋਟੇ ਤੋਂ ਇਲਾਵਾ ਕੁਝ ਪਾਣੀ ਮੰਗਿਆ। BBMB ਨੇ ਮੰਗ ਸਵੀਕਾਰ ਕਰਦੇ ਹੋਏ 4500 ਕਿਊਸਕ ਪਾਣੀ, ਅਤਿਰਿਕਤ ਪਾਣੀ ਹਰਿਆਣੇ ਨੂੰ ਦੇਣ ਦੀ ਮਨਜ਼ੂਰੀ ਦੇ ਦਿੱਤੀ। ਇਹ ਫੈਸਲਾ ਹੋਣ ਦੀ ਦੇਰ ਸੀ ਕਿ ਪੰਜਾਬ ਵਿੱਚ ਆਮ ਆਦਮੀ ਪਾਰਟੀ ਦੇ ਨੇਤਾਵਾਂ ਨੇ ਵਿਰੋਧ ਦੇ ਸੁਰ ਸ਼ੁਰੂ ਕਰ ਦਿੱਤੇ। ਇਸ ਨੂੰ ਪੰਜਾਬ ਦੇ ਹੱਕਾਂ ਦੇ ਉੱਪਰ ਡਾਕਾ ਦੱਸਿਆ ਜਾਣ ਲੱਗ ਪਿਆ। ਪੰਜਾਬੀਆਂ ਨੂੰ ਇਸ ਮੁੱਦੇ ਤੇ ਭੜਕਾਉਣ ਦੀ ਪੂਰੀ ਕੋਸ਼ਿਸ਼ ਕੀਤੀ ਗਈ। ਕਾਂਗਰਸ ਪਾਰਟੀ ਵੀ ਮੈਦਾਨ ਵਿੱਚ ਆ ਗਈ ਹੈ ਤੇ ਫਿਰ ਅਕਾਲੀ ਦਲ ਬਾਦਲ, ਇੱਥੋਂ ਤੱਕ ਕਿ ਭਾਜਪਾ ਦੇ ਨੇਤਾ ਵੀ ਇਸ ਮੁੱਦੇ ਦੇ ਉੱਪਰ ਬਿਆਨਬਾਜ਼ੀ ਕਰਨ ਲੱਗ ਪਏ।
BBMB ਚ ਕੱਲ ਰਾਤ ਜੋ ਉਹਨਾਂ ਨੇ ਗੁੰਡਾਗਰਦੀ ਕਹੂੰਗਾ ਮੈਂ ਤਾਂ, ਜੋ ਤਾਨਾਸ਼ਾਹੀ ਕੀਤੀ ਹੈ BBMB Rajasthan ਤੇ ਹਰਿਆਣੇ 'ਚ, ਕਿਉਂਕਿ ਬੀਜੇਪੀ ਦੀ ਗਵਰਨਮੈਂਟ ਹੈ, ਇਕੱਠਿਆਂ ਨੇ ਆਪਸ ਚ ਵੋਟਾਂ ਪਾ ਲੀਆਂ। ਕਹਿੰਦੇ ਜੀ ਚਲੋ ਮੈਜੋਰਟੀ 'ਚ ਫੈਸਲਾ ਹੋ ਗਿਆ, ਪਾਣੀ ਦਿਓ ਜੀ ਹਰਿਆਣੇ ਨੂੰ। ਕੀ ਗੱਲ ਜੀ, BBMB ਦਾ ਘਰ ਦਾ ਰਾਜ ਹੈ ਇੱਥੇ? 60% BBMB ਸਾਡੀ ਹੈ ਔਰ ਫਾਈਨਲ ਡਿਸੀਜਨ ਜਿਹੜਾ ਪੰਜਾਬ ਦਿੰਦਾ, ਉਹ ਪੰਜਾਬ ਨੂੰ ਬਾਈਪਾਸ ਕਰਕੇ ਕਿਵੇਂ ਪਾਣੀ ਲੈ ਜਾਣਗੇ ਜੀ ਇਹ?
ਅੰਕੜਿਆਂ ਮੁਤਾਬਕ ਅਸੀਂ ਸਹੀ ਹਾਂ। ਇਹ ਮਾਰਚ ਦੇ ਵਿੱਚ ਆਪਣਾ ਸਾਰਾ ਪਾਣੀ ਵਰਤ ਚੁੱਕੇ ਨੇ ਔਰ ਮੰਨਦੇ ਨੇ ਉਹਨਾਂ ਦੇ ਅਫਸਰ ਵੀ। ਬਿਲਕੁਲ ਕੋਈ ਪਾਣੀ, ਬੂੰਦ ਪਾਣੀ ਨਹੀਂ ਮਿਲੂਗੀ, ਚਾਹੇ ਉਹ ਜੋ ਮਰਜ਼ੀ ਕਹਿੰਦੇ ਰਹਿਣ।
ਜੇ ਮੈਂ ਤਾਂ ਕਹਿੰਦਾ ਸੀ ਵੀ ਕਿਤੇ ਜਾਣ ਦੀ ਲੋੜ ਨਾ ਪਵੇ, ਤੁਹਾਨੂੰ ਪਾਣੀ ਦੀ ਲੋੜ ਹੈ, ਜੇ ਸਪੇਅਰ ਹੈ ਤੈਨੂੰ ਦੇ ਕੇ ਨਿਬੇੜੋ। ਹੋਰ ਬਥੇਰੀਆਂ ਗੱਲਾਂ ਸਾਹਿਬ।
ਹੂੰ ਹੂੰ
ਕਾਨੂੰਨੀ ਤੌਰ ਤੇ ਹਰੇਕ ਨੂੰ ਹੱਕ ਹੈ ਸਾਹਿਬ, ਪਰ ਬਾਂਹ ਮਰੋੜ ਕੇ ਪਾਣੀ ਨਹੀਂ ਦਿੰਦੇ ਸਾਹਿਬ। ਮੇਰੀ ਆ ਮੇਰੇ ਤੋਂ ਸੁਣ ਲਓ ਜਿਹੜੀ ਤੁਸੀਂ ਪੁੱਛਣਾ ਚਾਹੁੰਦੇ ਹੋ।
ਇਹ ਲਗਾਤਾਰ ਕੇਂਦਰ ਸਰਕਾਰ ਵੱਲੋਂ ਪੰਜਾਬ ਦੇ ਹਿੱਤਾਂ ਤੇ ਸੱਟ ਮਾਰਨ ਦੀ ਕੋਸ਼ਿਸ਼ ਹੁੰਦੀ ਰਹੀ ਹੈ।
ਹੂੰ ਹੂੰ ਹੂੰ
ਇਹ ਜਿਹੜਾ ਪਾਣੀ ਵੰਡਿਆ ਜਾਂਦਾ ਹੈ BBMB ਦਾ, ਇਹਦੇ 'ਚ ਇੱਕ ਟੈਕਨੀਕਲ ਕਮੇਟੀ ਹੁੰਦੀ ਹੈ ਜਿਹਦੇ 'ਚ ਸਾਰੀਆਂ ਸਟੇਟਾਂ ਵੀ ਮੈਂਬਰ ਹੁੰਦੀਆਂ ਨੇ, ਕੇਂਦਰ ਸਰਕਾਰ ਵੀ ਮੈਂਬਰ ਹੁੰਦੀ ਹੈ।
ਜੀ ਜੀ ਹੂੰ ਹੂੰ
ਟੈਕਨੀਕਲ ਕਮੇਟੀ ਫੈਸਲਾ ਕਰਦੀ ਹੈ ਸੂਬਿਆਂ ਦੀ ਮੰਗ ਨੂੰ ਮੁੱਖ ਰੱਖ ਕੇ ਤੇ ਪਾਣੀ ਦੀ ਅਵੇਲੇਬਿਲਟੀ ਨੂੰ ਮੁੱਖ ਰੱਖ ਕੇ ਕਿ ਕਿਹੜੇ ਸੂਬੇ ਨੂੰ ਕਿੰਨਾ ਪਾਣੀ ਦੇਣਾ।
ਬਿਲਕੁਲ ਹੂੰ ਕਿੰਨਾ ਪਾਣੀ ਕਿਹਨੂੰ ਦੇਣਾ, ਹੂੰ ਹੂੰ
ਹਰਿਆਣੇ ਦੇ ਕਾਲਜ ਦੁਬਾਰਾ ਪੰਜਾਬ ਯੂਨੀਵਰਸਿਟੀ ਨਾਲ ਜੋੜਨ ਦੀ ਗੱਲ ਚੱਲਦੀ ਹੈ।
ਹੂੰ
ਇੱਥੇ 60-40 ਦੀ ਰੇਸ਼ੋ ਜਿਹੜੀ ਡਿਸਟਰਬ ਕਰ ਦਿੱਤੀ ਗਈ ਹੈ।
ਯੈਸ ਹੂੰ
ਇੱਥੇ ਕੇਂਦਰ ਦੇ ਅਫਸਰ ਧੱਕੇ ਨਾਲ ਲਾ ਕੇ ਸਾਡੇ ਅਫਸਰ ਪਿੱਛੇ ਕੀਤੇ ਜਾ ਰਹੇ ਆ।
ਹਾਂ
ਇੱਥੇ ਮੁਲਾਜ਼ਮਾਂ ਦੇ ਡੈਪੂਟੇਸ਼ਨ ਦੀ ਜਿਹੜੀ ਆ ਉਹ ਸਮਾਂ ਫਿਕਸ ਕੀਤਾ ਜਾ ਰਿਹਾ।
ਹੂੰ ਹੂੰ ਹੂੰ
ਸਾਡਾ 50 ਕਿਲੋਮੀਟਰ ਤੱਕ ਬਾਰਡਰ ਦਾ ਏਰੀਆ ਜਿਹੜਾ BSF ਨੂੰ ਦੇ ਦਿੱਤਾ ਗਿਆ।
BSF ਨੂੰ ਦੇ ਦਿੱਤਾ। ਹਾਂ।
ਸਾਡਾ 6000 ਕਰੋੜ ਦਾ ਰੂਰਲ ਡਿਵੈਲਪਮੈਂਟ ਫੰਡ ਨਹੀਂ ਜਾਰੀ ਕੀਤਾ ਜਾ ਰਿਹਾ।
ਹੂੰ ਹੂੰ
ਤੇ ਮੇਰਾ ਤਾਂ ਸੁਝਾਅ ਸੀ ਕਿ ਅਸੀਂ ਸਾਰੇ ਮੁੱਦੇ ਲੈ ਕੇ ਜਾਓ ਜੇ ਜਾਣਾ ਤਾਂ, ਵੀ ਇਹ ਮੁੱਦਾ ਤਾਂ ਇੱਕ ਛੋਟਾ ਆ, ਇਹ ਵੀ ਸਹੀ ਮੁੱਦਾ, ਪਰ ਇਹ ਤਾਂ ਤੁਹਾਨੂੰ ਅਫਸਰਾਂ ਦੇ ਦੋ ਤੇ ਐਕਸ਼ਨ ਲੈ ਕੇ ਕਹਿ ਦੇਣਗੇ ਕਿ ਮਸਲਾ ਹੱਲ ਹੋ ਗਿਆ।
ਹੂੰ ਹੂੰ ਛੋਟਾ ਮੁੱਦਾ, ਹਾਂ। ਹੂੰ
ਮਤਲਬ ਫਿਰ ਸਿੱਧਾ ਸਿੱਧਾ ਸਾਰਾ ਕੰਮ ਕੇਂਦਰ ਨੇ ਕਰਵਾਇਆ ਸੀ, ਫਿਰ ਤਾਂ ਜ਼ਿੰਮੇਵਾਰੀ ਵੀ ਲੈਣੀ ਪਏਗੀ ਨਾ।
ਹੂੰ ਹੂੰ
ਜੇ ਕੇਂਦਰ ਸਰਕਾਰ ਸੁਪਰੀਮ ਕੋਰਟ 'ਚ ਜਾਂਦੀ ਹੈ ਤੇ ਇਹਦਾ ਮਤਲਬ ਸਿੱਧੀ ਸਿੱਧੀ ਜ਼ਿੰਮੇਵਾਰੀ ਫਿਰ ਕੇਂਦਰ ਸਰਕਾਰ ਦੀ ਹੈ ਕਿ ਜੋ ਕੁਝ ਪੰਜਾਬ ਨਾਲ ਧੱਕਾ ਕਰਨ ਦੀ ਕੋਸ਼ਿਸ਼ ਕੀਤੀ ਕੇਂਦਰ ਨੇ ਕੀਤਾ।
ਹੂੰ ਕੇਂਦਰ ਦੀ ਹੈ, ਬਿਲਕੁਲ ਠੀਕ। ਹੂੰ।
ਇਹਨਾਂ ਸਾਰੀਆਂ ਰਾਜਨੀਤਿਕ ਪਾਰਟੀਆਂ ਨੇ ਹਰਿਆਣੇ ਨੂੰ ਅਤਿਰਿਕਤ ਪਾਣੀ ਦੇਣ ਦੇ ਫੈਸਲੇ ਦਾ ਵਿਰੋਧ ਕਰਨਾ ਸ਼ੁਰੂ ਕਰ ਦਿੱਤਾ। ਆਜੋ ਪਹਿਲਾਂ ਇਸ ਦਾ ਸੱਚ ਜਾਣਦੇ ਹਾਂ। ਦੋਸਤੋ, ਪੰਜਾਬ ਵਿੱਚ ਤਿੰਨ ਦਰਿਆ ਵਗਦੇ ਹਨ, ਸਤਲੁਜ, ਬਿਆਸ ਅਤੇ ਰਾਵੀ। ਇੱਥੇ ਯਾਦ ਰੱਖੋ, ਇਹ ਤਿੰਨੋਂ ਦਰਿਆ ਪੰਜਾਬ ਵਿੱਚੋਂ ਵਹਿੰਦੇ ਹਨ, ਸ਼ੁਰੂ ਨਹੀਂ ਹੁੰਦੇ ਜਾਂ ਇਹਨਾਂ ਦੀ ਉਤਪਤੀ ਪੰਜਾਬ ਵਿੱਚੋਂ ਨਹੀਂ ਹੁੰਦੀ। ਇਹ ਸ਼ੁਰੂ ਹੁੰਦੇ ਹਨ ਹਿਮਾਚਲ ਪ੍ਰਦੇਸ਼ ਵਿੱਚੋਂ। ਜੇ ਹਿਮਾਚਲ ਪ੍ਰਦੇਸ਼ ਚਾਹੇ ਤਾਂ ਇਹ ਕਹਿ ਸਕਦਾ ਹੈ ਕਿ ਇਹ ਤਿੰਨੋਂ ਹਿਮਾਚਲ ਪ੍ਰਦੇਸ਼ ਦੀ ਧਰਤੀ ਵਿੱਚੋਂ ਪੈਦਾ ਹੁੰਦੇ ਹਨ, ਇੱਥੋਂ ਵਗਦੇ ਹਨ ਤਿੰਨੋਂ ਦਰਿਆ। ਉਸ ਕੋਲ ਹੱਕ ਹੈ ਇਹਨਾਂ ਦਰਿਆਵਾਂ ਦੇ ਪਾਣੀਆਂ ਦਾ। ਉਹ ਪਾਣੀ ਦਾ ਵਹਾਅ ਕੰਟਰੋਲ ਵੀ ਕਰ ਸਕਦਾ ਹੈ ਡੈਮ ਵਗੈਰਾ ਬਣਾ ਕੇ। ਕਿਸ ਨੂੰ ਪਾਣੀ ਦੇਣਾ ਹੈ, ਇਹ ਫੈਸਲਾ ਵੀ ਮਾਲਕੀ ਕਰਕੇ ਹਿਮਾਚਲ ਕਰ ਸਕਦਾ ਹੈ। ਪਰ ਰਿਵੇਰੀਅਨ ਰੂਲ ਦੇ ਅਨੁਸਾਰ ਪਾਣੀ ਦੇ ਕੁਦਰਤੀ ਵਹਾਅ ਨੂੰ ਤਰਜੀਹ ਦਿੱਤੀ ਜਾਂਦੀ ਹੈ। ਜਿੱਧਰ ਨੂੰ ਪਾਣੀ ਦਾ ਕੁਦਰਤੀ ਵਹਾਅ ਸਦੀਆਂ ਤੋਂ ਚੱਲ ਰਿਹਾ ਹੁੰਦਾ ਹੈ, ਉੱਥੋਂ ਦੇ ਲੋਕਾਂ, ਉਸ ਸਟੇਟ ਦੇ ਲੋਕਾਂ ਨੂੰ ਪਾਣੀ ਦਾ ਹੱਕ ਦਿੱਤਾ ਜਾਂਦਾ ਹੈ। ਪੰਜਾਬ ਇਸੇ ਸਿਧਾਂਤ ਅਨੁਸਾਰ ਸਤਲੁਜ, ਬਿਆਸ ਅਤੇ ਰਾਵੀ ਦੇ ਪਾਣੀ ਦੇ ਉੱਪਰ ਆਪਣਾ ਹੱਕ ਜਤਾਉਂਦਾ ਹੈ। ਮੰਨ ਲਓ ਜੇ ਹਰਿਆਣਾ 1960 ਤੋਂ ਪਹਿਲਾਂ ਵਾਂਗ ਹੀ ਪੰਜਾਬ ਦਾ ਹਿੱਸਾ ਹੁੰਦਾ ਤਾਂ ਕੀ ਪੰਜਾਬ ਦੀਆਂ ਸਿਆਸੀ ਪਾਰਟੀਆਂ ਇਹਨਾਂ ਦੇ ਨੇਤਾ ਇਹ ਰੌਲਾ ਪਾਉਂਦੇ ਕਿ ਹਰਿਆਣੇ ਵਾਲੇ ਹਿੱਸੇ ਨੂੰ ਪਾਣੀ ਕਿਉਂ ਦਿੱਤਾ ਜਾ ਰਿਹਾ ਹੈ? ਕਦੇ ਵੀ ਨਹੀਂ ਇਹ ਕਹਿੰਦੇ ਕਿ ਇਸ ਖਿੱਤੇ ਦੇ ਲੋਕ ਵੀ ਸਾਡੇ ਆਪਣੇ ਹਨ, ਜ਼ਮੀਨਾਂ ਸਾਡੇ ਆਪਣੇ ਲੋਕਾਂ ਦੀਆਂ ਹੀ ਹਨ, ਅਸੀਂ ਪਾਣੀ ਦਾ ਜੋ ਮਰਜ਼ੀ ਕਰੀਏ ਕਿਸੇ ਨੂੰ ਕੀ। ਪਰ ਅੱਜ ਇਹ ਉਸ ਖਿੱਤੇ ਨੂੰ, ਉਸ ਖਿੱਤੇ ਦੇ ਲੋਕਾਂ ਨੂੰ ਪਾਣੀ ਦੇਣ ਦੇ ਖਿਲਾਫ ਖੜ੍ਹੇ ਹੋਏ ਹਨ। ਭਾਸ਼ਾ ਦੇ ਆਧਾਰ 'ਤੇ ਸੂਬਾ ਤੁਸੀਂ ਮੰਗਿਆ ਸੀ, ਹਰਿਆਣਾ ਵਿੱਚ ਰਹਿਣ ਵਾਲੇ ਲੋਕਾਂ ਨੇ ਨਹੀਂ। ਹੁਣ ਤੁਸੀਂ ਪਹਿਲਾਂ ਭਾਸ਼ਾ ਦੇ ਆਧਾਰ 'ਤੇ ਸੂਬਾ ਬਣਾ ਕੇ ਹਰਿਆਣਾ ਪੰਜਾਬ ਵਿੱਚੋਂ ਕੱਢ ਦਿੱਤਾ। ਆਪਣਾ ਇੱਕ ਹਿੱਸਾ, ਜੀ ਹਾਂ, ਆਪਣਾ ਇੱਕ ਹਿੱਸਾ, ਆਪਣੇ ਹੀ ਲੋਕ ਇੱਕ ਅੱਡ ਸਟੇਟ ਬਣਾ ਕੇ ਪੰਜਾਬ ਤੋਂ ਵੱਖ ਕਰ ਦਿੱਤੇ ਗਏ ਅਤੇ ਹਰਿਆਣਾ ਬਣਾ ਦਿੱਤਾ ਗਿਆ। ਅੱਜ ਉਹਨਾਂ ਹੀ ਆਪਣੇ ਲੋਕਾਂ ਨਾਲ ਛੋਟੇ ਛੋਟੇ ਮੁੱਦਿਆਂ 'ਤੇ ਅਸੀਂ ਖੈਬੜਦੇ ਫਿਰਦੇ ਹਾਂ, ਖਾਸ ਕਰਕੇ ਆਮ ਆਦਮੀ ਪਾਰਟੀ ਦੇ ਲੀਡਰ, ਖਾਸ ਕਰਕੇ ਆਮ ਆਦਮੀ ਪਾਰਟੀ ਦੇ ਨੇਤਾ ਲੀਡਰ ਹਰਿਆਣੇ ਨੂੰ 4500 ਕਿਊਬਿਕ ਪਾਣੀ ਮੰਗਣ ਦੇ ਦੇਣ ਦਾ ਵਿਰੋਧ ਕਰ ਰਹੇ ਹਨ ਪੰਜਾਬ ਵਿੱਚ ਪੂਰੇ ਜ਼ੋਰਾਂ ਸ਼ੋਰਾਂ ਦੇ ਉੱਪਰ, ਜਿਵੇਂ ਇਹ ਹਰਿਆਣੇ ਨਾਲ ਕੋਈ ਜੰਗ ਹੀ ਛੇੜ ਦੇਣਗੇ। ਪੰਜਾਬ ਦੀਆਂ ਬਾਕੀ ਪਾਰਟੀਆਂ ਨੇ ਵੀ ਸੁਰ ਵਿੱਚ ਸੁਰ ਮਿਲਾਉਂਦੇ ਹੋਏ ਇਹੋ ਹੀ ਕਿਹਾ ਹੈ ਕਿ ਪੰਜਾਬ ਕੋਲ ਹੁਣ ਬਿਲਕੁਲ ਵੀ ਅਤਿਰਿਕਤ ਪਾਣੀ ਨਹੀਂ ਹੈ। ਹਰਿਆਣੇ ਨੂੰ 4500 ਕਿਊਸਕ ਪਾਣੀ ਦੇਣਾ ਇਹ ਐਮਰਜੈਂਸੀ ਵਰਗਾ ਹੈ। ਦੋਸਤੋ, ਇੱਥੇ ਸਮਝੋ, ਇਹ ਗੱਲ ਥੋੜ੍ਹੀ ਬਰੀਕੀ ਨਾਲ ਸਮਝੋ। ਬੇਸ਼ੱਕ BBMB ਵਿੱਚ ਪੰਜਾਬ ਕੋਲ 60% ਦਾ ਟੇਕ ਹੈ। ਦੋਸਤੋ, ਹਰਿਆਣੇ ਨੂੰ BBMB ਨੇ ਅਤਿਰਿਕਤ 4500 ਕਿਊਬਿਕ ਪਾਣੀ ਦੇਣ ਦਾ ਫੈਸਲਾ ਕੀਤਾ ਹੈ, ਨਾ ਕਿ ਪੰਜਾਬ ਦੇ ਹਿੱਸੇ ਵਿੱਚੋਂ ਕੱਟ ਕੇ 4500 ਕਿਊਸਕ ਪਾਣੀ ਦੇਣ ਦਾ ਫੈਸਲਾ ਕੀਤਾ ਹੈ। ਚੰਗਾ ਤਾਂ ਦੋਸਤੋ ਇਹ ਹੁੰਦਾ ਕਿ ਪੰਜਾਬ ਦੇ ਰਾਜਨੇਤਾ ਇਹ ਕਹਿੰਦੇ ਕਿ ਹਰਿਆਣੇ ਵਾਂਗ ਹੀ ਪੰਜਾਬ ਨੂੰ ਵੀ ਜੇ ਅੱਗੇ ਗਰਮੀਆਂ ਵਿੱਚ ਝੋਨੇ ਦੇ ਸੀਜ਼ਨ ਵਿੱਚ ਅਤਿਰਿਕਤ ਪਾਣੀ ਦੀ ਜ਼ਰੂਰਤ ਪਵੇ ਤਾਂ ਹਰਿਆਣੇ ਵਾਂਗ ਹੀ ਅਤਿਰਿਕਤ ਪਾਣੀ ਪੰਜਾਬ ਨੂੰ ਵੀ ਦਿੱਤਾ ਜਾਵੇ। ਪਰ ਇਹਨਾਂ ਦਾ ਵਿਰੋਧ ਆਪਣੇ ਲਈ ਵਾਧੂ ਪਾਣੀ ਹਰਿਆਣੇ ਵਾਂਗ ਜੇ ਲੋੜ ਪਵੇ ਤਾਂ ਵਾਧੂ ਪਾਣੀ ਮੰਗਣ 'ਤੇ ਨਹੀਂ ਹੈ। ਪੂਰਾ ਜ਼ੋਰ ਇਸ ਉੱਪਰ ਹੈ ਕਿ ਹਰਿਆਣੇ ਨੂੰ ਮੰਗਣ ਦੇ ਉੱਪਰ ਕਿਉਂ 4500 ਕਿਊਸਕ ਪਾਣੀ ਦਿੱਤਾ ਗਿਆ, ਜਦੋਂ ਕਿ ਉਹ ਆਪਣੇ ਕੋਟੇ ਦਾ ਪਾਣੀ ਪ੍ਰਯੋਗ ਕਰ ਚੁੱਕਾ ਹੈ। ਦੋਸਤੋ, ਇਹ ਬਹੁਤ ਹੀ ਨੀਵੀਂ ਅਤੇ ਹੋਛੀ ਰਾਜਨੀਤੀ ਹੈ। ਸੋਚੋ ਦੋਸਤੋ, ਜੇ ਪੰਜਾਬ ਵਿੱਚ ਬਾਰਿਸ਼ਾਂ ਘੱਟ ਹੋ ਜਾਣ ਅਤੇ ਪੰਜਾਬ ਨੂੰ ਵੀ ਹਰਿਆਣੇ ਵਾਂਗ ਜੇ ਕਿਧਰੇ 4500 ਕਿਊਸਕ ਪਾਣੀ ਦੀ ਵਾਧੂ ਜ਼ਰੂਰਤ ਪੈ ਜਾਵੇ ਤਾਂ ਕੀ ਹਰਿਆਣੇ ਵਾਂਗ ਪੰਜਾਬ ਵੀ BBMB ਵਿੱਚੋਂ ਆਪਣੇ ਕੋਟੇ ਤੋਂ ਇਲਾਵਾ ਕੋਈ ਅਤਿਰਿਕਤ ਪਾਣੀ ਮੰਗ ਨਹੀਂ ਸਕਦਾ? ਮੰਗੇਗਾ ਬਿਲਕੁਲ ਦੋਸਤੋ। ਪੰਜਾਬ ਲੋੜ ਪੈਣ 'ਤੇ ਜੇ ਪਾਣੀ ਹੋਰ ਲੈਣਾ ਪਵੇ ਤਾਂ ਲੈ ਸਕਦਾ ਹੈ, ਪਰ ਇਸ ਦਾ ਵਿਰੋਧ ਜੇ ਉਸ ਵੇਲੇ ਹਰਿਆਣਾ ਕਰੇ ਤਾਂ ਸਾਨੂੰ ਕਿੰਨਾ ਬੁਰਾ ਲੱਗੇਗਾ। ਸੋਚੋ ਦੋਸਤੋ, ਜੇ ਕਿਧਰੇ ਇਹੋ ਜਿਹੇ ਹਾਲਾਤ ਪੈਦਾ ਹੋ ਜਾਣ ਅਤੇ ਹਰਿਆਣਾ ਪੰਜਾਬ ਨੂੰ ਵਾਧੂ ਪਾਣੀ ਦੇਣ ਦਾ ਵਿਰੋਧ ਕਰੇ ਤਾਂ ਅਸੀਂ ਹਰਿਆਣੇ ਨੂੰ ਪੰਜਾਬ ਦਾ ਦੁਸ਼ਮਣ ਕਰਾਰ ਦੇਣ ਤੱਕ ਜਾਵਾਂਗੇ। ਕੀ ਇਹ ਗੱਲ ਸੱਚ ਨਹੀਂ ਹੈ? ਹਰਿਆਣੇ ਖਿਲਾਫ ਲੋਕਾਂ ਨੂੰ ਭੜਕਾ ਕੇ ਸੜਕਾਂ ਦੇ ਉੱਪਰ ਨਹੀਂ ਉਤਾਰ ਦੇਵਾਂਗੇ ਅਸੀਂ? ਗੱਲ ਕੀ ਸਾਡਾ ਵਿਹਾਰ ਲਾਡਲਿਆਂ ਵਾਂਗੂ ਵਿਗੜੀਆਂ ਹੋਈਆਂ ਔਲਾਦਾਂ ਵਾਂਗ ਹੀ ਕਾਇਮ ਰਹੇਗਾ। ਅੱਜ ਅਸੀਂ ਰੌਲਾ ਤਾਂ ਇੰਜ ਪਾ ਰਹੇ ਹਾਂ ਜਿਵੇਂ ਕਿ BBMB ਨੇ ਪੰਜਾਬ ਦੇ ਕੋਟੇ ਵਿੱਚੋਂ ਪਾਣੀ ਕੱਟ ਕੇ ਹਰਿਆਣੇ ਨੂੰ ਦੇਣ ਦਾ ਫੈਸਲਾ ਕਰ ਦਿੱਤਾ ਹੈ ਅਤੇ ਜੇ ਪੰਜਾਬ ਨੂੰ ਲੋੜ ਪਈ ਤਾਂ ਇਹ ਪਾਣੀ ਮੁੜ ਕੇ ਨਹੀਂ ਦਿੱਤਾ ਜਾਵੇਗਾ, ਜਦੋਂ ਕਿ BBMB ਕੋਲ ਪਾਣੀ ਦਾ ਇੱਕ ਸਟੋਕ ਹੁੰਦਾ ਹੈ ਭਾਖੜਾ ਡੈਮ ਦੇ ਉੱਪਰ। ਉਹ ਚਾਹੇ ਤਾਂ ਲੋੜ ਪੈਣ 'ਤੇ ਹਰਿਆਣਾ ਹੋਵੇ ਜਾਂ ਪੰਜਾਬ, ਦੋਹਾਂ ਨੂੰ ਲੋੜ ਪੈਣ 'ਤੇ ਕੋਟੇ ਤੋਂ ਇਲਾਵਾ ਵੀ ਪਾਣੀ ਦੇ ਸਕਦਾ ਹੈ। ਪਰ ਦੋਸਤੋ, ਜੇ BBMB Punjab ਨੂੰ ਵਾਧੂ ਪਾਣੀ ਦੇਣ ਦਾ ਫੈਸਲਾ ਕਰਦਾ ਹੈ ਫੇਰ ਤਾਂ ਚੰਗਾ ਹੈ, ਪਰ ਜੇ ਹਰਿਆਣੇ ਨੂੰ ਇੰਜ ਕਰਦਾ ਹੈ ਤਾਂ ਇਹ ਪੰਜਾਬ ਦਾ ਦੁਸ਼ਮਣ। ਸੋਚੋ ਦੋਸਤੋ, ਜੇ BBMB Punjab ਨੂੰ ਵਾਧੂ ਪਾਣੀ ਦੇਣ ਦਾ ਫੈਸਲਾ ਕਰਦਾ ਹੈ ਤਾਂ BBMB ਬਹੁਤ ਚੰਗਾ ਹੈ, ਮੈਨੇਜਮੈਂਟ ਬਹੁਤ ਚੰਗੀ ਹੈ, ਪਰ ਇਹੋ ਫੈਸਲਾ ਜੇ ਹਰਿਆਣੇ ਲਈ ਕਰ ਦਿੱਤਾ ਹੈ ਤਾਂ ਇਹ ਪੰਜਾਬ ਦਾ ਦੁਸ਼ਮਣ ਹੋ ਗਿਆ ਹੈ। BBMB ਵਿੱਚ ਪੰਜਾਬ ਦੇ ਦੁਸ਼ਮਣ ਬੈਠੇ ਹੋਏ ਹਨ।
ਗੱਲ ਕੌੜੀ ਹੈ ਪਰ ਸੱਚ ਹੈ ਦੋਸਤੋ। ਰਾਜਨੀਤਿਕ ਪਾਰਟੀਆਂ ਨੇ ਆਪਣੇ ਸੌੜੇ ਹਿੱਤਾਂ ਕਰਕੇ ਇੱਕ ਸਟੇਟ ਨੂੰ ਹੀ ਦੂਜੀ ਸਟੇਟ ਦਾ ਦੁਸ਼ਮਣ ਬਣਾ ਦਿੱਤਾ ਹੈ, ਜਦੋਂ ਕਿ ਹਰਿਆਣਾ 1960 ਤੋਂ ਪਹਿਲਾਂ ਪੰਜਾਬ ਦਾ ਹੀ ਇੱਕ ਹਿੱਸਾ ਹੁੰਦਾ ਸੀ। ਪੰਜਾਬ ਦੇ ਲੋਕ, ਉੱਥੋਂ ਦੇ ਲੋਕ ਪੰਜਾਬ ਦੇ ਲੋਕ ਹੀ ਮੰਨੇ ਜਾਂਦੇ ਸਨ। ਦੋਸਤੋ, ਉਸ ਵੇਲੇ ਦੋ ਸਟੇਟਾਂ ਬਣਾਈਆਂ ਗਈਆਂ ਸਨ, ਕੋਈ ਨਵਾਂ ਦੇਸ਼ ਤਾਂ ਨਹੀਂ ਬਣਾ ਦਿੱਤਾ ਗਿਆ ਸੀ, ਕੋਈ ਤਾਰਬੰਦੀ ਜਾਂ ਪਾਕਿਸਤਾਨ ਵਾਂਗ ਬਾਰਡਰ ਤਾਂ ਨਹੀਂ ਉਸ ਵੇਲੇ ਖਿੱਚਿਆ ਗਿਆ ਸੀ। ਬਸ ਰੂਲ ਕਰਨ ਲਈ, ਐਡਮਿਨਿਸਟ੍ਰੇਸ਼ਨ ਕਰਨ ਲਈ ਇੱਕ ਵੱਖਰਾ ਸੂਬਾ, ਇੱਕ ਵੱਖਰੀ ਸਟੇਟ ਹੀ ਤਾਂ ਬਣਾਈ ਗਈ ਸੀ। ਬਾਕੀ ਇਸ ਸਟੇਟ ਦੀ ਮੰਗ ਵੀ ਤਾਂ ਪੰਜਾਬ ਵਾਲਿਆਂ ਨੇ ਹੀ ਕੀਤੀ ਸੀ ਕਿ ਸਾਨੂੰ ਭਾਸ਼ਾ ਦੇ ਆਧਾਰ 'ਤੇ ਇੱਕ ਸੂਬਾ ਚਾਹੀਦਾ ਹੈ। ਦੋਸਤੋ, ਅੱਜ ਵੀ ਲੋਕ ਦਿਨ ਰਾਤ ਇੱਕ ਦੂਜੇ ਸੂਬੇ ਵਿੱਚ ਤੁਰੇ ਫਿਰਦੇ ਹਨ, ਭਾਸ਼ਾ, ਰਹਿਣ ਸਹਿਣ ਸਭ ਕੁਝ ਪਹਿਲਾਂ ਵਾਂਗ ਹੀ ਹੈ, ਪਰ ਸਾਡੇ ਰਾਜਨੀਤਿਕ ਲੋਕ ਉਹ ਨਫ਼ਰਤ ਪੈਦਾ ਕਰਦੇ ਹਨ। ਉਸ ਨਫ਼ਰਤ ਦੇ ਸਿਰ 'ਤੇ ਲੋਕਾਂ ਨੂੰ ਡਿਵਾਈਡ ਕਰਕੇ ਸੱਤਾ ਪ੍ਰਾਪਤ ਕਰਨ ਦੀ ਕੋਸ਼ਿਸ਼ ਕਰਦੇ ਹਨ, ਕਿਉਂਕਿ ਵੰਡੇ ਹੋਏ ਲੋਕਾਂ ਦੇ ਉੱਪਰ ਦੋਸਤੋ ਰਾਜ ਕਰਨਾ ਬਹੁਤ ਹੀ ਸੌਖਾ ਹੁੰਦਾ ਹੈ। ਦੋਸਤੋ, ਵੰਡੇ ਹੋਏ ਲੋਕਾਂ ਵਿੱਚ ਰਾਜ ਕਰਨ ਲਈ ਰਾਜਨੀਤੀ ਲੋਕਾਂ ਦੇ ਭਲੇ ਦੀ ਨਹੀਂ, ਸਗੋਂ ਨਫ਼ਰਤ ਦੀ ਰਾਜਨੀਤੀ ਉਹ ਬੜਾ ਸੌਖਾ ਸਫ਼ਰ ਤੈਅ ਕਰ ਦਿੰਦੀ ਹੈ ਸੱਤਾ ਤੱਕ ਦਾ। ਕਦੀ ਪੰਜਾਬੀ ਵਰਸਸ ਹਿਮਾਚਲ ਹੋ ਰਿਹਾ ਹੈ ਤੇ ਹੁਣ ਪੰਜਾਬ ਵਰਸਸ ਹਰਿਆਣਾ। ਮਤਲਬ ਪੰਜਾਬ ਦੇ ਲੋਕਾਂ ਦੇ ਮਨਾਂ ਵਿੱਚ ਇਹ ਜ਼ਹਿਰ ਭਰਿਆ ਜਾਵੇ ਕਿ ਸਾਰੇ ਹੀ ਪੰਜਾਬੀਆਂ ਦੇ ਦੁਸ਼ਮਣ ਹਨ, ਉਹ ਹਿਮਾਚਲੀ ਹੋਣ ਜਾਂ ਹੋਣ ਹਰਿਆਣਾ ਵਾਲੇ, ਉਹਨਾਂ ਪ੍ਰਤੀ ਪੰਜਾਬੀਆਂ ਦੇ ਮਨਾਂ ਵਿੱਚ ਨਫ਼ਰਤ ਭਰੀ ਜਾ ਰਹੀ ਹੈ। ਰਾਜਨੀਤੀ ਕਰਨ ਵਾਲੇ ਲੋਟੂ ਨੇਤਾ ਇਹੀ ਤਾਂ ਕਰਦੇ ਰਹੇ ਹਨ ਹੁਣ ਤੱਕ ਪੰਜਾਬ ਵਿੱਚ, ਅਤੇ ਹੁਣ ਵੀ ਪੰਜਾਬ ਵਿੱਚ ਇਹੋ ਕੁਝ ਹੋ ਰਿਹਾ ਹੈ। ਇਹ ਚਾਹੁੰਦੇ ਹਨ ਕਿ ਇਹਨਾਂ ਦੇ ਤੱਤੇ ਤੱਤੇ ਬਿਆਨਾਂ ਨੂੰ ਯਾਦ ਕਰਦੇ ਹੋਏ ਪੰਜਾਬੀ ਚੋਣਾਂ ਵੇਲੇ ਇਹਨਾਂ ਦੀ ਪਾਰਟੀ ਨੂੰ ਵੋਟ ਕਰਨ, ਨਾ ਕਿ ਇਹ ਸੋਚ ਕੇ ਕਿ ਇਹਨਾਂ ਦੀ ਪਾਰਟੀ ਨੇ ਜਾਂ ਇਹਨਾਂ ਨੇ ਪੰਜਾਬ ਲਈ ਕੀ ਕੀਤਾ ਹੈ ਹੁਣ ਤੱਕ। ਪੰਜਾਬ ਲਈ, ਪੰਜਾਬ ਦੇ ਲੋਕਾਂ ਲਈ ਇਹਨਾਂ ਕੋਲ ਕੋਈ ਵਿਜ਼ਨ ਹੈ ਨਹੀਂ, ਬਿਲਕੁਲ ਨਹੀਂ। ਨਸ਼ੇ ਪਹਿਲਾਂ ਵਾਂਗ ਹੀ ਪੰਜਾਬ ਵਿੱਚ ਚੱਲ ਰਹੇ ਹਨ, ਬਰਬਾਦੀ ਦਾ ਦੌਰ ਪੰਜਾਬ ਵਿੱਚ ਹੁਣ ਵੀ ਚੱਲ ਰਿਹਾ ਹੈ। ਲੋਕ ਇਹੋ ਜਿਹੀਆਂ ਚੀਜ਼ਾਂ ਵੇਖ ਕੇ ਇਹਨਾਂ ਨੂੰ ਵੋਟ ਕਰਨ ਦੀ ਥਾਂ ਪੰਜਾਬ ਦੇ ਲੋਕ ਇਹਨਾਂ ਦੇ ਭੜਕਾਊ ਉਕਸਾਊ ਬਿਆਨਾਂ ਤੋਂ ਪ੍ਰਭਾਵਿਤ ਹੋ ਕੇ ਇਹਨਾਂ ਦੇ ਪੱਖ ਵਿੱਚ ਵੋਟ ਕਰਨ, ਇਹੋ ਹੀ ਇਹ ਰਾਜਨੀਤੀ ਪਾਰਟੀਆਂ ਚਾਹੁੰਦੀਆਂ ਹਨ। ਦੋਸਤੋ, ਪਾਣੀ ਦਾ ਮਸਲਾ ਵੀ ਬਿਲਕੁਲ ਇਹੋ ਹੀ ਹੈ। ਪੰਜਾਬ ਕਿਹੜਾ ਜ਼ਮੀਨ ਵਿੱਚ ਬੋਰ ਕਰਕੇ ਦੋਸਤੋ ਨਹਿਰਾਂ ਵਿੱਚ ਪਾਣੀ ਸੁੱਟਦਾ ਹੈ? ਹਿਮਾਚਲ ਵਿੱਚੋਂ ਪਿੱਛੋਂ ਪਾਣੀ ਆ ਰਿਹਾ ਹੈ, ਜੋ ਜੋ ਕੋਟਾ ਹੈ ਉਸ ਅਨੁਸਾਰ ਸਟੇਟ ਨੂੰ ਪਾਣੀ ਮਿਲ ਜਾਂਦਾ ਹੈ। ਲੋੜ ਪੈਣ 'ਤੇ ਜੇ ਕਿਸੇ ਨੂੰ ਵਾਧੂ ਪਾਣੀ ਦੇਣ ਦੀ ਲੋੜ ਮਹਿਸੂਸ ਹੁੰਦੀ ਹੈ ਤਾਂ ਉਸ ਦਾ ਪੱਖ ਸੁਣ ਕੇ ਗੁਰੂ ਨਾਨਕ ਦੇ ਸਿਧਾਂਤ ਅਨੁਸਾਰ ਫੈਸਲਾ ਕਰਨਾ ਚਾਹੀਦਾ ਹੈ, ਨਾ ਕਿ ਹੋਛਾਪਨ। ਹਾਂ, ਵਿਰੋਧ ਤਾਂ ਕਰਨਾ ਜਾਇਜ਼ ਸੀ ਜੇ BBMB ਕਹਿੰਦਾ ਕਿ ਉਸਨੇ ਪੰਜਾਬ ਦੇ ਕੋਟੇ ਵਿੱਚੋਂ 4500 ਕਿਊਸਕ ਪਾਣੀ ਹਰਿਆਣੇ ਨੂੰ ਦੇ ਦਿੱਤਾ ਹੈ, ਹੁਣ ਪੰਜਾਬ ਦਾ ਕੋਟਾ ਖਤਮ, ਪੰਜਾਬ ਨੂੰ ਉਸਦੇ ਕੋਟੇ ਤੋਂ ਅਤਿਰਿਕਤ ਕਦੀ ਵੀ ਪਾਣੀ ਨਹੀਂ ਮਿਲੇਗਾ। ਫਿਰ ਇਹੋ ਜਿਹੀਆਂ ਗੱਲਾਂ ਹੋਣ ਫਿਰ ਤਾਂ ਤੁਸੀਂ ਵਿਰੋਧ ਕਰੋ, ਪਰ ਅਜਿਹਾ ਤਾਂ ਬਿਲਕੁਲ ਵੀ ਨਹੀਂ ਹੈ। ਦੋਸਤੋ, ਅੱਜ ਕੱਲ੍ਹ ਜੋ ਦਿਨ ਚੱਲ ਰਹੇ ਹਨ ਇਹ ਪਾਣੀ ਦੇ ਮਸਲੇ ਵਿੱਚ ਆਫ ਸੀਜ਼ਨ ਹੁੰਦਾ ਹੈ। BBMB ਵਿੱਚ ਵੀ ਇਹ ਆਫ ਸੀਜ਼ਨ ਚੱਲ ਰਿਹਾ ਹੈ ਅੱਜ ਕੱਲ੍ਹ। ਦੋਸਤੋ, ਵਿਸਾਖ ਜੇਠ ਹਾੜ ਵਿੱਚ ਬਾਰਿਸ਼ਾਂ ਨਾ ਮਾਤਰ ਜਾਂ ਬਹੁਤ ਘੱਟ ਹੁੰਦੀਆਂ ਹਨ। ਡੈਮ ਵਿੱਚ ਪਾਣੀ ਦਾ ਪੱਧਰ ਘਟਿਆ ਹੁੰਦਾ ਹੈ। ਛੋਟੀਆਂ-ਮੋਟੀਆਂ ਬਾਰਿਸ਼ਾਂ ਨਾਲ ਜੋ ਪਾਣੀ ਡੈਮ ਵਿੱਚ ਆਉਂਦਾ ਹੈ ਉਹ ਸਟੋਰ ਕੀਤਾ ਜਾਂਦਾ ਹੈ।
ਬਰਸਾਤਾਂ ਵਿੱਚ ਇਹ ਡੈਮ ਨੱਕੋ ਨੱਕ ਭਰ ਜਾਂਦੇ ਹਨ, ਉਦੋਂ ਫਾਲਤੂ ਪਾਣੀ ਵੀ ਛੱਡਿਆ ਜਾਂਦਾ ਹੈ। ਕਈ ਵਾਰ ਥੋੜ੍ਹਾ ਬਹੁਤਾ ਹੜ੍ਹ ਜਾਂ ਹੜ੍ਹ ਵਰਗੇ ਹਾਲਾਤ ਵੀ ਬਣ ਜਾਂਦੇ ਹਨ ਜਦੋਂ ਫਾਲਤੂ ਪਾਣੀ ਡੈਮਾਂ ਰਾਹੀਂ ਛੱਡਿਆ ਜਾਂਦਾ ਹੈ। ਜੇ ਅਸੀਂ ਉਦੋਂ ਫਾਲਤੂ ਪਾਣੀ ਐਵੇਂ ਹੀ ਵਹਿਣ ਲਈ ਛੱਡ ਸਕਦੇ ਹਾਂ ਤਾਂ ਲੋੜ ਪੈਣ ਲਈ ਥੋੜ੍ਹਾ ਬਹੁਤ ਪਾਣੀ ਕਿਉਂ ਨਹੀਂ ਕਿਸੇ ਸਟੇਟ ਨੂੰ ਦਿੱਤਾ ਜਾ ਸਕਦਾ? ਹਰਿਆਣਾ ਜੋ 8 ਦਿਨਾਂ ਲਈ 4500 ਕਿਊਸਕ ਪਾਣੀ ਛੱਡਣ ਦੀ ਅਪੀਲ ਕਰ ਰਿਹਾ ਹੈ, BBMB ਨੇ ਉਹ ਮਨਜ਼ੂਰ ਕਰ ਲਈ ਤਾਂ ਸਿਆਸੀ ਪਾਰਟੀਆਂ ਕਿਉਂ ਪੰਜਾਬ ਦੀ ਫਿਜ਼ਾ ਵਿੱਚ ਜ਼ਹਿਰ ਘੋਲਣ ਲੱਗ ਪਈਆਂ ਹਨ? ਜਾਂ ਤਾਂ ਫੈਸਲਾ ਕਰ ਲਓ ਕਿ ਇੱਕ ਵੀ ਬੂੰਦ, ਹਾਂਜੀ, ਫਾਲਤੂ ਪਾਣੀ ਕਿਸੇ ਨੂੰ ਨਹੀਂ ਦੇਣੀ ਹੈ, ਭਾਵੇਂ ਡੈਮ ਵਿੱਚ ਪਾਣੀ ਘੱਟ ਹੋਵੇ ਜਾਂ ਫਿਰ ਪਾਣੀ ਨਾਲ ਨੱਕੋ ਨੱਕ ਭਰ ਜਾਣ ਡੈਮ, ਓਵਰਫਲੋ ਹੋਣ ਦਿੱਤਾ ਜਾਵੇ, ਪਰ ਕਿਸੇ ਵੱਲ ਵੀ ਇੱਕ ਬੂੰਦ ਪਾਣੀ ਫਾਲਤੂ ਨਹੀਂ ਛੱਡਿਆ ਜਾਵੇਗਾ। ਪਰ ਉਸ ਵੇਲੇ ਤਾਂ ਅਸੀਂ ਝੱਟ ਹੀ ਗੇਟ ਖੋਲ੍ਹ ਦਿੰਦੇ ਹਾਂ। ਦੋਸਤੋ, ਜਦੋਂ ਓਵਰਫਲੋ ਹੋਣ ਦਾ ਡਰ ਹੁੰਦਾ ਹੈ, ਖਾਸ ਕਰਕੇ ਬਰਸਾਤਾਂ ਵਿੱਚ, ਤਾਂ ਅਸੀਂ 4500 ਕਿਊਸਕ ਪਾਣੀ ਨਹੀਂ, ਕਈ ਹਜ਼ਾਰਾਂ ਕਿਊਸਕ ਪਾਣੀ ਐਵੇਂ ਹੀ ਪਾਕਿਸਤਾਨ ਵੱਲ ਦਰਿਆਵਾਂ ਰਾਹੀਂ ਜਾਣ ਦਿੰਦੇ ਹਾਂ। ਪਰ ਜੇ ਕੋਈ ਸਾਡਾ ਆਪਣਾ, ਆਪਣੀ ਹੀ ਸਟੇਟ, ਆਪਣੇ ਹੀ ਲੋਕ ਪਾਣੀ ਮੰਗ ਰਹੇ ਹਨ ਤਾਂ ਅਸੀਂ ਪੰਜਾਬ ਵਿੱਚ ਤਣਾਅ ਪੈਦਾ ਕਰ ਰਹੇ ਹਾਂ। ਅਸੀਂ ਹਰਿਆਣੇ ਨਾਲ ਇੰਜ ਵਿਵਹਾਰ ਕਰ ਰਹੇ ਹਾਂ ਜਿਵੇਂ ਹਰਿਆਣਾ ਸਾਡਾ ਗੁਆਂਢੀ ਸੂਬਾ ਨਹੀਂ, ਦੁਸ਼ਮਣ ਦੇਸ਼ ਹੋਵੇ, ਜਿਵੇਂ ਪਾਕਿਸਤਾਨ। ਪਾਕਿਸਤਾਨ ਨਾਲ ਭਾਰਤ ਹੁਣ ਸਿੰਧੂ ਸਮਝੌਤੇ ਤੋਂ ਬਾਹਰ ਆ ਚੁੱਕਾ ਹੈ। ਭਾਰਤ ਨੇ ਸਿੰਧੂ ਸਮਝੌਤੇ ਤੋਂ ਬਾਹਰ ਆਉਂਦੇ ਹੋਏ ਪਾਣੀ ਡੱਕਣ ਦੀਆਂ ਕੋਸ਼ਿਸ਼ਾਂ ਹੁਣ ਸ਼ੁਰੂ ਕਰ ਦਿੱਤੀਆਂ ਹਨ। ਦੋਸਤੋ, ਜੇ ਅਸੀਂ ਹਰਿਆਣੇ ਜਾਂ ਹਿਮਾਚਲ ਨੂੰ ਪੰਜਾਬ ਦਾ ਦੁਸ਼ਮਣ ਮੰਨਣ ਲੱਗ ਪਏ ਹਾਂ ਤਾਂ ਸੋਚੋ ਦੋਸਤੋ, ਜੇ ਕੱਲ੍ਹ ਨੂੰ ਹਿਮਾਚਲ ਪ੍ਰਦੇਸ਼ ਉਹ ਵੀ ਸਤਲੁਜ ਬਿਆਸ ਦੇ ਪਾਣੀ ਨੂੰ ਕੰਟਰੋਲ ਕਰਨ ਦੀ ਕੋਸ਼ਿਸ਼ ਕਰੇ, ਡੱਕਣ ਦੀ ਕੋਸ਼ਿਸ਼ ਕਰੇ, ਫਿਰ ਪੰਜਾਬ ਦਾ ਕੀ ਬਣੇਗਾ? ਫਿਰ ਅਸੀਂ ਇਨਸਾਨੀਅਤ, ਹੋਰ ਬਹੁਤ ਸਾਰੀਆਂ ਮਨੁੱਖੀ ਕਦਰਾਂ ਕੀਮਤਾਂ, ਉਹਨਾਂ ਦੀਆਂ ਦੁਹਾਈਆਂ ਦੇਣ ਲੱਗ ਪਵਾਂਗੇ। ਫਿਰ ਅਸੀਂ ਜਲ ਸਮਝੌਤਿਆਂ ਦੀ ਗੱਲ ਕਰਾਂਗੇ। ਪਰ ਅੱਜ ਕਿੱਥੇ ਹੈ ਇਨਸਾਨੀਅਤ? ਨਫ਼ਰਤ ਹੀ ਨਫ਼ਰਤ ਸਿਆਸੀ ਦਲਾਂ ਦੇ ਨੁਮਾਇੰਦਿਆਂ ਵੱਲੋਂ ਪ੍ਰਗਟਾਈ ਜਾ ਰਹੀ ਹੈ ਪੰਜਾਬ ਵਿੱਚ ਇਸ ਵੇਲੇ। ਦੋਸਤੋ, ਕਿਸੇ ਵੇਲੇ ਹਰਿਆਣਾ ਪੰਜਾਬ ਦਾ ਹੀ ਹਿੱਸਾ ਹੁੰਦਾ ਸੀ, ਅੱਜ ਅਚਾਨਕ ਕਿਵੇਂ ਇਹ ਲੋਕ ਸਾਡੇ ਦੁਸ਼ਮਣ ਹੋ ਗਏ? ਨਫ਼ਰਤ ਹੀ ਨਫ਼ਰਤ, ਕਦੀ ਹਿਮਾਚਲ ਵਾਸੀਆਂ ਪ੍ਰਤੀ ਅਤੇ ਹੁਣ ਹਰਿਆਣੇ ਦੇ ਲੋਕਾਂ ਪ੍ਰਤੀ। ਦੋਸਤੋ, ਹਵਾ, ਪਾਣੀ ਅਤੇ ਸੂਰਜ ਦੀ ਰੋਸ਼ਨੀ ਇਹ ਕੁਦਰਤ ਦੀਆਂ ਬਖਸ਼ਿਸ਼ਾਂ ਹਨ, ਇਹਨਾਂ ਨੂੰ ਆਜ਼ਾਦ ਹੀ ਰਹਿਣ ਦਿਓ, ਆਪਣੀਆਂ ਨਫ਼ਰਤਾਂ ਤੋਂ ਥੋੜ੍ਹਾ ਦੂਰ। ਤੁਸੀਂ ਆਪਣੀ ਰਾਏ ਕਮੈਂਟ ਕਰਕੇ ਦੱਸ ਸਕਦੇ ਹੋ ਕਿ ਜੋ ਕੁਝ ਇਹ ਰਾਜਨੀਤਿਕ ਪਾਰਟੀਆਂ ਕਰ ਰਹੀਆਂ ਹਨ, ਕੀ ਇਹ ਠੀਕ ਹੈ ਜਾਂ ਗਲਤ? ਦੋਸਤੋ, ਜੇ ਵੀਡੀਓ ਠੀਕ ਲੱਗੀ ਹੋਵੇ ਤਾਂ ਇਸ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰੋ। ਜੇ ਚੈਨਲ ਨੂੰ ਹਾਲੇ ਤੱਕ ਸਬਸਕ੍ਰਾਈਬ ਨਹੀਂ ਕੀਤਾ ਹੈ ਤਾਂ ਸਬਸਕ੍ਰਾਈਬ ਵੀ ਜ਼ਰੂਰ ਕਰ ਲਓ। ਧੰਨਵਾਦ।
ਖਾਲਸਾ ਮੇਰੋ ਰੂਪ ਹੈ ਖਾਸ, ਖਾਲਸੈ ਮੈਂ ਹਉ ਕਰੋ ਨਿਵਾਸ। ਖਾਲਸਾ ਮੇਰੋ ਮੁਖ ਹੈ ਅੰਗ, ਖਾਲਸੇ ਕੇ ਹਉ ਬਸਤ ਸਦ ਸੰਗ।